ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੈਂ ਸਰਦਾਰ ਇੰਦਰਜੀਤ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੁਖੀ ਹਾਂ।
ਤੇ ਜਿਹੜਾ ਅੱਜ ਇੱਕ ਸੌ ਗਿਆਰਾਂ ਨੂੰ ਲੈ ਕੇ ਮਤਲਬ ਬੈਠਣ ਤੇ ਦੇਖੇ ਮਿਸ਼ਨ ਸੋਚਿਆ, ਉਹ ਕੀ ਕੀ ਸੋਚਿਆ ਤੁਸੀਂ ਜੀ?
ਦੇਖੋ ਜੀ, ਇਹ ਤੇਰਾਂ ਫਰਵਰੀ ਤੋਂ ਲੈ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ ਸਰਕਾਰ ਤੋਂ, ਦੋ ਹਜ਼ਾਰ ਪੰਜ ਚ, ਸੱਤ ਚ, ਫਿਰ ਅਠਾਰਾਂ ਚ, ਫਿਰ ਇੱਕੀ ਦੇ ਵਿੱਚ ਲਿਖਤੀ ਸੰਜੇ ਅਗਰਵਾਲ ਨੇ ਲਿਖ ਕੇ ਦਿੱਤਾ, ਦੇਸ਼ ਦੇ ਸਿਸਟਮ ਲਈ ਐਮਐਸਪੀ ਖਰੀਦ ਗਰੰਟੀ ਕਾਨੂੰਨ ਬਣਾਉਣਾ, ਕਾਰਜ ਕਿਸਾਨ ਮਜ਼ਦੂਰ ਨੂੰ ਕਰਜ਼ ਮੁਕਤ ਕਰਾਉਣਾ ਆਦਿ ਮੰਗਾਂ ਜਿਹੜੀਆਂ ਬਾਰਾਂ ਤੋਂ ਲੈ ਕੇ ਤੇਰ੍ਹਵੀਂ ਸਾਡੀ ਅੱਜ ਜਿਹੜੀ ਜਗ੍ਹਾ ਤੇ ਅਸੀਂ ਬੈਠੇ ਹੋਏ ਹਾਂ, ਇਹ ਇਸ ਜਗ੍ਹਾ ਤੇ ਸਾਡਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਜੀ ਸ਼ਹੀਦ ਕੀਤਾ, ਜਿਹੜੇ ਪੜਾਅ ਤੇ ਅੱਜ ਬੈਠੇ ਹੋਏ ਨੇ, ਔਰ ਉਹਦੇ ਤੇ ਇਕਵੰਜਾ ਦਿਨ ਅੱਜ ਬੀਤ ਚੁੱਕੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਅਨਸ਼ਨ ਤੇ, ਜਿਹਦੇ ਵਿੱਚ ਵੱਡੇ ਪੱਧਰ ਤੇ ਉਹਦੀ ਸਿਹਤ ਖਰਾਬ ਹੋ ਚੁੱਕੀ ਆ, ਵਾਪਸ ਆਉਣ ਦੀ ਕੋਈ ਸ਼ਮਤਾ ਨਹੀਂ ਰਹੀ।
ਹਾਂਜੀ, ਹੂੰ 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 ਹੂੰ
ਔਰ ਭਾਵੁਕ ਹੋ ਕੇ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇ ਐਮ ਐਮ ਨੇ ਦਾ ਫੈਸਲਾ, ਔਰ ਉਹਦੇ 'ਚ ਭਾਵੁਕ ਹੋ ਕੇ ਜਿੰਨੇ ਵੀ ਛੋਟੇ ਲੀਡਰ ਆ, ਬਲਾਕ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ ਆ, ਜਿੰਨੇ ਵੀ ਉਹਨਾਂ ਲੀਡਰਾਂ ਨੇ ਇਹ ਭਾਵੁਕ ਹੋ ਕੇ ਕਿ ਜੇ ਸਰਦਾਰ ਜਗਜੀਤ ਸਿੰਘ ਸਾਡੇ ਹੱਥਾਂ 'ਚੋਂ ਨਿਕਲ ਗਿਆ ਤੇ ਫਿਰ ਅਸੀਂ ਵੀ ਮਰਨ ਨੂੰ ਤਿਆਰ ਹਾਂ। ਔਰ ਇਹ ਇੱਕ ਸੌ ਗਿਆਰਾਂ ਬੰਦਿਆਂ ਨੇ ਜਿਹੜਾ ਅੱਜ ਫੈਸਲਾ ਲਿਆ, ਬਾਪੂ ਜਗਜੀਤ ਸਿੰਘ ਡੱਲੇਵਾਲ ਨੂੰ ਵੇਖ ਕੇ ਫੈਸਲਾ ਲੈ ਕੇ, ਔਰ ਅੱਜ ਉਸ ਜਗ੍ਹਾ ਤੇ ਬੈਠੇ ਹਾਂ ਜਿਹੜਾ ਇੱਕ ਸ਼ਹੀਦੀ ਪੜਾਅ ਆ, ਸਾਡਾ ਨੌਜਵਾਨ ਸ਼ੁਭਕਰਨ ਸਿੰਘ ਜੀ ਸ਼ਹੀਦ, ਔਰ ਉਸ ਪੜਾਅ ਤੇ ਜਿਹੜਾ ਇਹ ਮਰਨ ਅਨਸ਼ਨ ਜਿਹੜਾ ਸ਼ੁਰੂ ਕੀਤਾ ਗਿਆ ਵਾ ਕਿ ਜਗਜੀਤ ਸਿੰਘ ਡੱਲੇਵਾਲ ਕਿਉਂ, ਅਸੀਂ ਵੀ ਹਾਂ। ਧੰਨਵਾਦ।
ਸਰ, ਇੱਕ ਇਹ ਪੁੱਛਣਾ ਚਾਹੁੰਦੇ, ਜਿਹੜੇ ਇੱਕ ਸੌ ਗਿਆਰਾਂ ਆਗੂ ਅੱਜ ਬੈਠੇ ਨੇ, ਇਹਨਾਂ ਦੀ ਅਗਵਾਈ ਕਿਹੜੇ ਆਗੂ ਕਰ ਰਹੇ ਨੇ?
ਅੱਜ ਜਿਹੜੇ ਇੱਕ ਸੌ ਗਿਆਰਾਂ ਲੀਡਰਾਂ ਦੀ ਅਗਵਾਈ ਜਿਹੜੇ ਆ ਸਰਦਾਰ ਸੁਖਜੀਤ ਸਿੰਘ ਜੀ ਹਰਦੋਚ ਝੰਡੇ ਆ, ਉਸ ਦੇ ਨਾਲ ਇੱਕ ਅਰੁਣ ਸਿਨਹਾ ਵੀ ਬੈਠਾ ਹੋਇਆ ਜਿਹੜਾ ਬਿਹਾਰ ਤੋਂ ਆ, ਔਰ ਇਹ ਦੋਨੋਂ ਜਿਹੜੇ ਆ ਲੀਡਰ ਆ ਜਿਹੜੇ ਮੋਰਚੇ ਤੇ ਆ।
ਜੀ।
ਸਰਦਾਰ ਸੁਖਜੀਤ ਸਿੰਘ ਜਿਹੜਾ ਹਰਦੋਚ ਝੰਡੇ, ਉਹ ਪਹਿਲਾਂ ਵੀ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਇੱਥੋਂ ਹਿਰਾਸਤ ਦੇ ਵਿੱਚ ਲਿਆ ਸੀਗਾ ਛੱਬੀ ਨਵੰਬਰ ਨੂੰ, ਔਰ ਉਸ ਦਿਨ ਵੀ ਹੀ ਬੈਠ ਗਏ ਸੀ। ਅੱਜ ਉਹਨਾਂ ਦਾ ਇਹ ਅਗਵਾਈ ਕਰਨ ਦਾ ਬਤੌਰ ਇਹ ਹੀ ਫੈਸਲਾ ਕਿ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਜਿੰਦਾ ਔਰ ਉਹਨਾਂ ਦੀ ਹੋਸ਼ ਹਵਾਸ ਦੇ ਵਿੱਚ ਹੀ ਅਸੀਂ ਇਹ ਆਪਣਾ ਜਿਹੜਾ ਜਥਾ ਵਾ ਇੱਕ ਸੌ ਗਿਆਰਾਂ ਦਾ, ਇਹ ਸਾਰੇ ਯੋਧੇ ਆ, ਇਹ ਸਾਰੇ ਜਰਨੈਲ ਆ, ਇਹ ਸਾਰੇ ਹੀ ਦੇਸ਼ ਦੇ ਮੈਂ ਲੀਡਰ ਕਹੂੰਗਾ ਇਹਨਾਂ ਨੂੰ ਮੰਨਿਆ ਜਾ ਰਿਹਾ, ਔਰ ਇਹ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਇਹ ਇੱਕ ਸੌ ਗਿਆਰਾਂ ਲੀਡਰਾਂ ਦਾ ਦੇਸ਼, ਇੱਕ ਦੇਸ਼ ਦੇ ਲੀਡਰ ਜਿਹੜੇ ਮੈਂ ਇਹਨਾਂ ਨੂੰ ਸਮਝ ਰਿਹਾ, ਔਰ ਇੱਥੇ ਸ਼ੁਭ ਕਰਨ ਵਾਲੀ ਸ਼ਹਾਦਤ ਤੇ ਮਰਨ ਅਨਸ਼ਨ ਤੇ ਬੈਠੇ ਹੋਏ ਨੇ।
ਇਹ ਮਰਨ ਵਰਤ ਇੱਥੇ ਹੀ ਜਾਰੀ ਰਹੂਗਾ ਇਹਨਾਂ ਦਾ?
ਹਾਂਜੀ, ਇਹ ਬਿਲਕੁਲ ਇੱਥੇ ਹੀ ਜਿੱਥੇ ਸਰਦਾਰ ਸ਼ੁਭਕਰਨ ਸ਼ਹੀਦ ਜਿਹੜਾ ਸਾਡਾ ਨੌਜਵਾਨ, ਇਹ ਆਖਰੀ ਉਹਦੇ ਪੜਾਅ ਤੇ ਅਸੀਂ ਬੈਠੇ ਹਾਂ।
ਇਹ ਇੱਕ ਸੌ ਇੱਕ ਸੌ ਗਿਆਰਾਂ ਪੰਜਾਬ ਦੇ ਨੇ ਸਾਰੇ ਜੀ?
ਵੇਖੋ ਜੀ, ਅਲੱਗ-ਅਲੱਗ ਇਹ ਹੈਗੇ ਆ, ਜਿਵੇਂ ਕੋਈ ਭਾਰਤੀ ਕਿਸਾਨ ਯੂਨੀਅਨ ਆ, ਚਾਹੇ ਕੋਈ ਕਿਸਾਨ ਭਲਾਈ ਆ, ਚਾਹੇ ਕੋਈ ਜਿਵੇਂ ਸਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ
ਜਿਹੜੇ ਆਪਣੇ ਅੰਦੋਲਨ ਨੂੰ ਸਾਥ ਦੇ ਰਹੇ ਨੇ।
ਤੁਸੀਂ ਮਰਨ ਵਰਤ ਤੇ ਬੈਠੇ ਹੋ, ਕੀ ਸੋਚ ਕੇ ਬੈਠੇ ਹੋ ਜੀ?
ਅਸੀਂ ਸੋਚ ਕੇ ਬੈਠੇ ਹਾਂ ਜੀ, ਸਾਡਾ ਬਾਪੂ ਡੱਲੇਵਾਲ ਅੱਜ ਇਕਵੰਜਾ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਹਾਂ। ਇੰਨੀ ਵਡੇਰੀ ਉਮਰ ਦੇ ਵਿੱਚ ਮਰੀਜ਼ ਹੋਣ ਦੇ ਬਾਵਜੂਦ ਉਹ ਸਾਡੇ ਹੱਕਾਂ ਦੀ ਲੜਾਈ ਲੜ ਰਿਹਾ, ਸਾਡੇ ਖੇਤਾਂ ਦੀ ਲੜਾਈ ਲੜ ਰਿਹਾ। ਸਾਨੂੰ ਗਿਆਰਾਂ ਮਹੀਨੇ ਹੋ ਗਏ ਬਾਰਡਰਾਂ ਤੇ ਬੈਠਿਆਂ ਨੂੰ, ਸੜਕਾਂ ਤੇ ਬੈਠਿਆਂ ਨੂੰ, ਕਿਸਾਨ ਸਾਡੇ ਸ਼ਹੀਦ ਹੋ ਰਹੇ ਆ। ਕੇਂਦਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਉਸ ਤੇ ਦਬਾਅ ਪਾਉਣ ਵਾਸਤੇ, ਉਸ ਨੂੰ ਦੱਸਣ ਵਾਸਤੇ ਵੀ ਇਕੱਲਾ ਡੱਲੇਵਾਲ ਸ਼ਹਾਦਤ ਨਹੀਂ ਦੇਊਗਾ ਪੰਜਾਬ ਦੇ ਵਿੱਚੋਂ, ਪੂਰਾ ਪੰਜਾਬ ਉਹਦੇ ਨਾਲ ਸ਼ਹਾਦਤ ਦੇਣ ਲਈ ਤਿਆਰ ਆ। ਉਸੇ ਵਿੱਚੋਂ ਅਸੀਂ ਉਹਦੀ ਸੋਚ ਤੇ ਚੱਲਦੇ ਹਾਂ, ਉਹਦੇ ਪੂਰਨੇ ਤੇ ਚੱਲਦੇ ਹਾਂ। ਅੱਜ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ। ਅਸੀਂ ਲਗਾਤਾਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਸਾਡਾ ਮਰਨ ਵਰਤ ਸ਼ੁਰੂ ਰਹੂ- ਰਹੂਗਾ, ਭਾਵੇਂ ਅਸੀਂ ਸਾਡੀ ਸ਼ਹੀਦੀ ਹੁੰਦੀ ਆ, ਭਾਵੇਂ ਸਾਡੀ ਮੌਤ ਹੁੰਦੀ ਆ। ਤੇ ਉਸ ਤੋਂ ਬਾਅਦ ਜੇਕਰ ਸ- ਰੱਬ ਨਾ ਕਰੇ ਸਾਨੂੰ ਸਾਰਿਆਂ ਨੂੰ ਕੁਝ ਹੁੰਦਾ, ਤਾਂ ਉਸ ਤੋਂ ਬਾਅਦ ਦੁਬਾਰੇ ਜਿਹੜਾ ਜਥਾ ਉਹ ਫੇਰ ਤਿਆਰ ਆ। ਲੰਮੀ ਬਹੁਤ ਲਾਈਨ ਲੰਮੀ ਆ ਸ਼ਹੀਦੀਆਂ ਦੇਣ ਵਾਸਤੇ, ਕਿਉਂਕਿ ਸਾਡੇ ਹੋਂਦ ਦੀ ਲੜਾਈ ਆ, ਸਾਡੇ ਪੰਜਾਬ ਦੀ ਲੜਾਈ ਆ, ਸਾਡੇ ਚੁੱਲ੍ਹਿਆਂ ਦੀ ਲੜਾਈ ਆ, ਸਾਡੇ ਆਉਣ ਵਾਲੇ ਬੱਚਿਆਂ ਦੀ ਲੜਾਈ ਆ। ਉਹਦੇ ਵਾਸਤੇ ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਆ। ਉਸੇ ਸੋਚ ਨੂੰ ਲੈ ਕੇ ਅਸੀਂ ਅੱਜ ਬਾਪੂ ਡੱਲੇਵਾਲ ਨੂੰ ਬਚਾਉਣ ਲਈ ਤੇ ਖੁਦ ਨੂੰ ਕੁਰਬਾਨ ਕਰਨ ਲਈ ਉਹਨਾਂ ਤੋਂ ਪਹਿਲਾਂ ਅਸੀਂ ਮਰਨ ਵਰਤ ਤੇ ਬੈਠੇ ਹਾਂ।
ਇੱਕ ਸੌ ਗਿਆਰਾਂ ਚ ਇਹ ਵੀ ਦੱਸਣ ਦੀ ਕੋਸ਼ਿਸ਼ ਕਰੋ ਵੀ ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਦੇ ਹੋਣੇ ਅ, ਇਸ ਜਥੇ 'ਚ?
ਇਹ ਇਹਦੇ ਵਿੱਚ ਜੀ ਨੌਜਵਾਨ ਵੀ ਹੈਗੇ ਆ, ਅੱਸੀ ਸਾਲ ਤੋਂ ਲੈ ਕੇ ਚੌਵੀ ਪੱਚੀ ਸਾਲ ਤੱਕ ਦੇ ਨੌਜਵਾਨ ਇਹਦੇ ਵਿੱਚ ਸ਼ਾਮਲ ਆ। ਜਿਹੜੇ ਚੌਵੀ ਪੱਚੀ ਸਾਲ ਤੋਂ ਲੈ ਕੇ ਵਿੱਚ ਅੱਸੀ ਸਾਲ ਤੱਕ ਦੇ ਬਜ਼ੁਰਗ ਆ ਜਿਹੜੇ, ਉਹ ਵਿੱਚ ਸ਼ਾਮਲ ਆ। ਦਰਮਿਆਨੇ ਵਿੱਚ ਚਾਲੀ ਪੰਜਾਹ ਸਾਲ ਦੇ, ਸੱਠ ਸਾਲ ਦੇ, ਉਹ ਸਾਰੇ ਇਹਦੇ ਵਿੱਚ ਲੋਕਾਂ ਨੇ ਆਪ ਮੁਹਾਰੇ ਇੱਕ ਦੂਜੇ ਤੋਂ ਮੂਹਰੇ ਹੋ ਕੇ ਆਪਣਾ ਨਾਮ ਲਿਖਾਇਆ ਵੀ ਮੈਂ ਪਹਿਲਾਂ ਸ਼ਹਾਦਤ ਪਾਉਣੀ ਆ ਆਪਣੇ ਪੰਜਾਬ ਲਈ, ਬਾਪੂ ਡੱਲੇਵਾਲ ਦੇ ਲਈ। ਬਹੁਤ ਵੱਡਾ ਲੰਮੀ ਲਾਈਨ ਬਣ ਗਈ ਸੀ। ਹਲੇ ਤਾਂ ਸਾਡੇ ਆਗੂਆਂ ਨੇ ਉਹਨਾਂ ਨੂੰ ਰੱਖਿਆ ਵੀ ਕੋਈ ਗੱਲ ਨਹੀਂ, ਤੁਸੀਂ ਇੱਕ ਸੌ ਗਿਆਰਾਂ ਦਾ ਜਥਾ ਜਥਾ ਜਾਣ ਦਿਓ, ਜੋ ਆਪਣੇ ਐਲਾਨ ਕੀਤਾ ਆਪਾਂ ਉਹ ਐਲਾਨ ਦੇ ਮੁਤਾਬਕ ਚੱਲਣਾ। ਉਸ ਤੋਂ ਬਾਅਦ ਜਿਹੜੇ ਵਾਧੂ ਹੋ ਗਏ ਸੀ ਕਿਸਾਨ, ਉਹਨਾਂ ਨੂੰ ਰੋਕਿਆ ਗਿਆ ਹਲੇ ਵੀ ਤੁਹਾਨੂੰ ਅਗਲੇ ਜਥੇ ਦੇ ਵਿੱਚ ਅਸੀਂ ਅ, ਸ਼ਹੀਦੀ ਦੇਣ ਵਾਸਤੇ ਭੇਜਾਂਗੇ।
ਇਹਨਾਂ ਦੀ ਅਗਵਾਈ ਕੌਣ ਕਰ ਰਿਹਾ ਇੱਕ ਸੌ ਗਿਆਰਾਂ ਦੀ?
ਇਹਨਾਂ ਦੀ ਅਗਵਾਈ
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੇਰਾ ਪਿੰਡ ਤੇਈਪੁਰ ਹੈ।
ਅੱਛਾ ਜੀ।
ਪਾਤੜਾਂ ਜ਼ਿਲ੍ਹੇ 'ਚ ਪੈਂਦਾ, ਤਹਿਸੀਲ।
ਜਿਹੜਾ ਇੱਕ ਸੌ ਗਿਆਰਾਂ ਦਾ ਅੱਜ ਜੱਥਾ ਬੈਠਾ ਹੈਗਾ ਖਨੌਰੀ ਬਾਰਡਰ ਦੇ ਉੱਪਰ, ਮਤਲਬ ਇਹ ਕੀ ਸੋਚ ਕੇ ਬੈਠਾ, ਇਹਦੇ ਬਾਰੇ ਕੁਝ ਦੱਸੋ।
ਇਹ ਭਾਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਵਾਂ, ਤੁਸੀਂ ਆ ਕੇ ਇੱਥੇ ਕਵਰੇਜ ਕਰ ਰਹੇ ਹੋ। ਸ਼ੰਭੂ ਬਾਰਡਰ ਤੇ ਨਾ ਦੋ ਤਿੰਨਾਂ ਕਿਸਾਨਾਂ ਨੇ ਯਾਨੀ ਕਿ ਜ਼ਹਿਰੀਲੀ ਚੀਜ਼ ਖਾ ਕੇ, ਸਲਫਾਸ ਖਾ ਕੇ ਆਪਣੀ ਜਾਨ ਦੇ ਦਿੱਤੀ। ਜਿਹੜਾ ਉਹਨਾਂ ਨੇ ਲੈਟਰ ਲਿਖਿਆ, ਉਹਨਾਂ 'ਚ ਲਿਖਿਆ ਵੀ ਅਸੀਂ ਡੱਲੇਵਾਲ ਸਾਹਿਬ ਤੁਹਾਡਾ ਦੁੱਖ ਨਹੀਂ ਝੱਲ ਸਕਦੇ, ਤੁਹਾਡੇ ਤੋਂ ਪਹਿਲੋਂ ਅਸੀਂ ਸ਼ਹਾਦਤ ਦੇ ਰਹੇ ਹਾਂ। ਔਰ ਬਹੁਤ ਜਿਹੜੀ ਸੰਗਤ ਸੀ ਉਹ ਇਸ ਚੀਜ਼ ਨੂੰ ਬੜਾ ਮਹਿਸੂਸ ਕਰ ਰਹੀ ਸੀ। ਤੇ ਇਹ ਸਾਰਿਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇੱਕ ਸੌ ਗਿਆਰਾਂ ਬੰਦੇ ਜਿਹੜੇ ਆ ਮਰਨ ਵਰਤ ਤੇ ਬਿਠਾਏ ਨੇ। ਹਾਂਜੀ, ਇਹ ਬੈਠੇ ਰਹਿਣਗੇ ਜਦੋਂ ਤੱਕ ਸੈਂਟਰ ਕੋਈ ਸਾਡਾ ਮਸਲਾ ਹੱਲ ਨਹੀਂ ਕਰਦਾ।
ਤੁਸੀਂ ਸੈਂਟਰ ਦੀ ਗੱਲ ਕੀਤੀ, ਕਦੇ ਪੰਜਾਬ ਸਰਕਾਰ ਨੇ ਮਤਲਬ ਇਸ ਮੁੱਦੇ ਨੂੰ ਗੰਭੀਰਤਾ ਨਾਲ ਲਿਆ?
ਨਹੀਂ ਲਿਆ ਜੀ, ਬਿਲਕੁਲ ਨਹੀਂ ਲਿਆ।
ਅੱਛਾ ਜੀ।
ਪੰਜਾਬ ਸਰਕਾਰ ਇੱਕ ਸਟੇਟ ਦੀ ਬਹੁਤ ਵੱਡੀ ਪਾਵਰ ਹੁੰਦੀ ਆ, ਉਹਨਾਂ ਨੂੰ ਚਾਹੀਦਾ ਸੀ ਇੱਕ ਵਿੱਚ ਦਾ ਕੋਈ ਰਾਹ ਰਸਤਾ ਕਰਦੇ, ਵਿਚੋਲੇ ਬਣਦੇ। ਹਾਂਜੀ, ਇੱਕ ਸੌ ਸਤਾਰਾਂ ਐਮਐਲਏ ਸਾਰੀਆਂ ਪਾਰਟੀਆਂ ਦੇ, ਹਾਂਜੀ, ਤੇਰਾਂ ਐਮਪੀ ਔਰ ਸੱਤ ਵੀਹ ਐਮਪੀ ਤੇ ਦੂਜੇ ਇੱਕ ਸੌ ਸਤਾਰਾਂ ਸਾਰੇ ਜਾ ਕੇ ਉੱਥੇ ਬੈਠ, ਇੱਕ ਦਿਨ ਵੀ ਜਾ ਕੇ ਬੈਠ ਜਾਣ, ਕੋਈ ਨਾ ਕੋਈ ਉਹਦਾ ਨਾ ਕੀ ਅਸਰ ਹੋਊਗਾ ਸੈਂਟਰ ਤੇ ਵੀ ਸਾਡੀ ਪੰਜਾਬ ਦਾ ਹਾਲਾਤ ਕੀ ਆ। ਅੱਜ ਗਿਆਰਾਂ ਮਹੀਨੇ, ਬਾਰ੍ਹਵੇਂ ਮਹੀਨੇ 'ਚ ਉਹਦਾ ਨਾਂ ਕੀ ਦਾਖਲ ਹੋ ਚੁੱਕਾ ਹੈ ਮੋਰਚਾ। ਹਾਂਜੀ, ਚਾਲੀ ਦੇ ਲਗਭਗ ਸ਼ਹਾਦਤਾਂ ਹੋ ਚੁੱਕੀਆਂ ਨੇ। ਹਾਂਜੀ, ਕਿੰਨੇ ਲੋਕ ਉਹਦਾ ਨਾਂ ਕੀ ਜ਼ਖਮੀ ਹੋ ਗਏ ਨੇ। ਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਇਹਦੇ ਵਿੱਚ ਇਨਵੋਲਵ ਹੋ ਕੇ ਸੈਂਟਰ ਨਾਲ ਗੱਲਬਾਤ ਕਰਾ ਕੇ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ।
ਸੁਪਰੀਮ ਕੋਰਟ ਵੀ ਇਹਦੇ ਕਿ ਕੋਈ ਆਪਣੇ ਗੰਭੀਰਤਾ ਅ, ਨਾਲ ਸੋਚ ਰਹੀ ਹੈ?
ਮਾਨਯੋਗ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਉਹਦਾ ਨਾਂ ਕੀ ਆ ਸੈਂਟਰ ਨੂੰ ਕਹਿਣਾ। ਹਾਂਜੀ, ਜੇ ਸੈਂਟਰ ਨਾਲ ਗੱਲਬਾਤ ਉਹਦਾ ਨਾਂ ਕੀ ਹੋਵੇ ਤੇ ਮਸਲਾ ਹੱਲ ਹੋ ਜਾਊਗਾ। ਅੱਜ ਇਕਵੰਜਾ ਦਿਨ ਹੋ ਗਏ ਨੇ ਡੱਲੇਵਾਲ ਸਾਹਿਬ ਨੂੰ, ਸੱਤਰ ਸਾਲ ਦੀ ਉਮਰ ਹੈ। ਤੁਸੀਂ ਹਿਸਾਬ ਲਾ ਲਓ ਵੀ ਕਿਹੜੇ ਹਾਲਾਤ ਦੇ ਵਿੱਚ ਹੁਣ ਉਹ ਬੋਲਣਾ ਉਹਨਾਂ ਬੰਦ ਹੋ ਗਿਆ, ਪਾਣੀ ਵੀ ਅੰਦਰ ਨਹੀਂ ਜਾ ਰਿਹਾ ਉਹਨਾਂ ਦੇ, ਬਹੁਤ ਹਾਲਾਤ ਮਾੜੇ ਨੇ। ਇਸ ਕਰਕੇ ਅਸੀਂ ਤੇ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ, ਸੈਂਟਰ ਨੂੰ ਵੀ, ਵੀ ਇਹ ਗੱਲਬਾਤ ਚਲਾ ਕੇ ਇਹ ਕੋਈ ਹੱਲ ਕੀਤਾ ਜਾਵੇ। ਬ੍ਰਦਰ, ਗਿਆਰਾਂ ਮਹੀਨੇ ਬਾਰ੍ਹਵਾਂ ਸਟਾਰਟ ਹੋ ਗਿਆ ਵਾ ਤੇ ਬਹੁਤ ਵੱਡੀ ਗੱਲ ਵਾ, ਰੋਡਾਂ ਤੇ ਬਹਿਣਾ ਛੋਟੀ ਮੋਟੀ ਗੱਲ ਨਹੀਂ ਹੈਗੀ।
ਜਿਹੜੇ ਇੱਥੇ ਇੱਕ ਸੌ ਗਿਆਰਾਂ ਬੈਠੇ ਨੇ, ਇਹ ਹਰਿਆਣਾ ਪੁਲਿਸ ਦੀ ਸਹਿਮਤੀ ਨਾਲ ਬੈਠੇ ਹੋ ਜਾਂ ਕਿਵੇਂ? ਮਤਲਬ ਜਿਵੇਂ ਹਰਿਆਣਾ ਪੁਲਿਸ ਵੀ ਮਤਲਬ ਐਨ ਮੌਕੇ ਤੇ ਆ ਕੇ ਅ, ਖੜੀ ਹੋਈ ਹੈ?
ਨਹੀਂ, ਸ- ਸਹਿਮਤੀ ਨਹੀਂ ਦਿੱਤੀ ਇਹਨਾਂ ਨੇ।
ਅੱਛਾ।
ਡੀਐਸਪੀ ਵਗੈਰਾ, ਐਸਐਸਪੀ ਉੱਥੇ ਗਏ ਸੀ ਤੇ ਸਾਡੇ ਆਗੂਆਂ ਨੂੰ ਮਿਲੇ, ਉਹਨੇ ਵੀ ਕਹਿੰਦੇ ਵੀ ਉਹਦਾ ਨਾਂ ਕੀ ਆ, ਤੁਹਾਨੂੰ ਇਜਾਜ਼ਤ ਨਹੀਂ, ਧਾਰਾ ਇੱਕ ਸੌ ਲੱਗੀ ਹੋਈ ਆ ਤੇ ਨਾ ਤੁਸੀਂ ਬੈਠੋ। ਇਹ ਕਹਿੰਦੇ ਵੀ ਅਸੀਂ ਤੇ ਬੈਠਾਂਗੇ, ਠੀਕ ਹੈ, ਤੁਸੀਂ ਗ੍ਰਿਫਤਾਰ ਕਰ ਲਿਓ ਜਾਂ ਕੋਈ ਵੀ ਤੁਸੀਂ ਆਪਣਾ ਬਲ ਪ੍ਰਯੋਗ ਕਰਨਾ ਤੇ ਉਹ ਕਰ ਸਕਦੇ ਹੋ, ਪਰ ਅਸੀਂ ਆ ਕੇ ਬੈਠਾਂਗੇ। ਹੁਣ ਇਹ ਹਰਿਆਣੇ ਦੀ ਹੱਦ ਦੇ ਵਿੱਚ ਹੀ ਬੈਠੇ ਆ। ਉਧਰ ਦੇਖੋ ਅੱਗੇ ਫੋਰਸ ਬਹੁਤ ਵੱਡੀ ਗਿਣਤੀ ਦੇ ਵਿੱਚ, ਦੋ ਤੋਂ ਢਾਈ ਹਜ਼ਾਰ ਫੋਰਸ ਦਾ ਬੰਦਾ ਲਾ ਦਿੱਤਾ ਵਾ। ਇੱਧਰ ਇੱਕ ਸੌ ਗਿਆਰਾਂ, ਹਾਂਜੀ, ਕਾਲੇ ਉਹਦਾ ਨਾਂ ਕੀ ਕੱਪੜੇ ਪਾ ਕੇ ਬੈਠੇ ਹੋਏ ਨੇ। ਡੱਲੇਵਾਲ ਸਾਹਿਬ, ਤੁਸੀਂ ਇਕੱਲੇ ਨਹੀਂ, ਅਸੀਂ ਤੁਹਾਡੇ ਨਾਲ ਵਾਂ। ਡੱਲੇਵਾਲ ਸਾਹਿਬ ਤੋਂ ਪਹਿਲੋਂ ਸ਼ਹਾਦਤ ਦੇਣ ਵਾਸਤੇ ਇੱਕ ਸੌ ਗਿਆਰਾਂ ਜਿਹੜੇ ਆ ਇਹ ਬੈਠੇ ਹੋਏ ਨੇ। ਵੀ ਜੀ ਇਹ ਹਾਲਾਤ ਨੇ ਇਸ ਟਾਈਮ ਖਨੌਰੀ ਔਰ ਦਾਤਾ ਸਿੰਘ ਵਾਲੇ ਬਾਰਡਰ ਦੇ, ਜਿਹੜੇ ਤੁਸੀਂ ਤੁਹਾਡਾ ਕੈਮਰਾ ਸਾਰੀਆਂ ਤਸਵੀਰਾਂ ਦਿਖਾ ਰਿਹਾ ਹੈ।